ਦੋਸਤੋ, ਐਚ I ਵੀ ਦੇ ਕੇਸ ਪਿਛਲੇ ਸਮੇਂ ਦੇ ਵਿੱਚ ਵੱਧ ਰਹੇ ਨੇ। ਜਿਹੜੇ ਐਚ I ਵੀ ਦੇ ਕੇਸ ਖਾਸ ਕਰ ਅਲਬਰਟਾ ਦੇ ਵਿੱਚ ਆ, ਉਹ ਲਗਭਗ ਵੀਹ ਸੌ ਉੱਨੀ ਨਾਲੋਂ ਹੁਣ ਤੱਕ ਦੁੱਗਣੇ ਹੋ ਗਏ ਆ ਤੇ ਤਿਹੱਤਰ ਪਰਸੈਂਟ ਵਾਧਾ ਵੀਹ ਸੌ ਬਾਈ ਤੋਂ ਲੈ ਕੇ ਤੇਈ ਦੇ ਵਿੱਚ ਦੱਸਿਆ ਜਾ ਰਿਹਾ ਆ। ਜਿਹੜੇ ਕਲੀਨਿਕਸ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ ਕਿ ਪੇਸ਼ੈਂਟਸ ਦੀ ਡਿਮਾਂਡ ਨੂੰ, ਕਿਉਂਕਿ ਸਟਾਫ ਸ਼ਾਰਟੇਜ ਵੀ ਆ, ਸੋਰਸਸ ਵੀ ਲਿਮਟਿਡ ਆ, ਉੱਥੇ ਨਹੀਂ ਕੁਝ ਕਰ ਸਕਦੇ। ਸਟਾਫ ਦੀ ਸ਼ਾਰਟੇਜ, ਡਾਕਟਰ ਹੈ ਨਹੀਂ ਜਾਂ ਇੰਨੇ ਨਰਸਸ ਹੈ ਨਹੀਂ, ਫਾਰਮਾਸਿਸਟ ਹੈ ਨਹੀਂ ਜਿਹੜੇ ਐਚ I we care ਨੂੰ ਜਿਹੜਾ ਹੈਂਡਲ ਕਰ ਸਕਣ, ਕਿਉਂਕਿ ਸਧਾਰਨ ਬਿਮਾਰੀ ਨਹੀਂ ਹੈ ਇਹ, ਇਹਨੂੰ ਹੈਂਡਲ ਨਹੀਂ ਕਰ ਸਕਦੇ ਉਹ। ਇਹਦਾ ਪੈਂਡੈਮਿਕ ਦਾ ਜਿਹੜਾ ਇੰਪੈਕਟ ਆ ਕਿ ਟੈਸਟਿੰਗ ਤੇ ਟਰੀਟਮੈਂਟ ਕੋਵਿਡ ਉੱਨੀ ਦੇ ਦੌਰਾਨ ਜੇ ਇਸ ਕਿਸਮ ਦੀ ਰੁਕੀ ਸੀਗੀ ਜਾਂ ਅਨਡਾਇਗਨੋਸਡ ਕੇਸਸ ਸੀਗੇ ਇਹਦੇ, ਤੇ ਉਹਦੇ ਨਾਲ ਫਿਰ ਜ਼ਿਆਦਾ ਐਚ I we transmission ਹੋ ਗਈ। ਸੋ ਜਿਹੜੇ ਟ੍ਰੈਂਡ ਚੇਂਜ ਹੋ ਰਹੇ ਆ, ਹੀਟਰੋਸੈਕਸ਼ੁਅਲ ਕੰਟੈਕਟਸ ਨੇ ਜਿਹੜੇ, ਉਹ ਲੀਡਿੰਗ ਕਾਜ਼ ਆ ਐਚ I we infection the Alberta ਦੇ ਵਿੱਚ, ਔਰ ਜਿਹੜੇ ਦੂਜੇ ਗਰੁੱਪਸ ਨੂੰ ਓਵਰਟੇਕ ਕਰ ਰਹੇ ਆ। ਦੂਜਾ, ਜਿਹੜੇ ਨਸ਼ੇ ਕਰਦੇ ਆ, ਸਬਸਟੈਂਸ ਯੂਜ਼ ਆ, ਐਚ I we transmission ਇਹ ਉਹਨਾਂ ਲੋਕਾਂ ਦੇ ਵਿੱਚ ਵੀ ਵਧੀਆ ਜਿਹੜੇ ਇਹ ਨਸ਼ੇ ਕਰਦੇ ਆ ਜਾਂ। ਔਰ ਦੂਜੀ ਗੱਲ ਇਹ ਆ ਕਿ ਅੱਧੇ ਜਿਹੜੇ ਐਚ I ਵੀ ਦੇ ਕੇਸਸ ਨੇ ਅਲਬਰਟਾ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ, ਉਹ Canada ਤੋਂ ਬਾਹਰੋਂ ਆਏ ਆ ਇਮੀਗ੍ਰੇਸ਼ਨ ਜਾਂ ਟਰੈਵਲ ਦੇ ਨਾਲ। ਹੁਣ ਕੇਸ ਜਿਹੜੇ ਨੇ, ਉਹ ਇੰਟਰਨੈਸ਼ਨਲ ਐਕਸਪੋਜ਼ਰ ਦੇ ਨਾਲ ਜਿਹੜੇ ਤਰਤਾਲੀ ਪਰਸੈਂਟ ਵੀਹ ਸੌ ਬਾਈ ਤੋਂ ਵੱਧ ਕੇ ਤੇਈ ਦੇ ਵਿੱਚ ਪਚਵੰਜਾ ਪਰਸੈਂਟ ਦੇ ਉੱਤੇ ਪਹੁੰਚ ਗਏ ਆ। ਐਚ I ਵੀ ਹੁਣ ਅਫੈਕਟ ਕਰ ਰਹੀ ਆ ਜਿਹੜੇ ਜ਼ਿਆਦਾ ਲੋਕਾਂ ਨੂੰ, ਜਿਹਦੇ ਵਿੱਚ ਗਰੁੱਪਸ ਜਿਹੜੇ ਨੇ ਸਭ ਤੋਂ ਜ਼ਿਆਦਾ ਅਫੈਕਟਡ ਨੇ। ਸੋ ਇਹ ਟ੍ਰੈਂਡ ਜਿਹੜਾ ਅਲਬਰਟਾ ਦੇ ਵਿੱਚ ਐਚ I we numbers ਨੇ, ਉਹ ਵੀਹ ਸੌ ਚੌਵੀ ਦੇ ਵਿੱਚ ਵੀ ਲੱਗ ਰਿਹਾ ਆ ਕਿ ਐਸੇ ਤਰੀਕੇ ਦੇ ਨਾਲ ਵਧੂਗਾ ਜਾਂ ਇਹਨੂੰ ਸਿਮਿਲਰ ਟ੍ਰੈਂਡਸ ਇੱਥੇ ਦੇਖੇ ਜਾ ਰਹੇ ਆ। ਕੱਲ ਐਤਵਾਰ ਵਰਲਡਸ AIDS AIDS ਡੇ ਸੀ ਤੇ ਡਾਕਟਰਾਂ ਨੇ, ਰਿਸਰਚਰਸ ਨੇ, ਜਿਹੜੀ ਕਮਿਊਨਿਟੀ ਦੇ ਵਿੱਚ ਐਡਵੋਕੇਟ ਸੀ, ਉਹਨਾਂ ਨੇ ਇੱਕ ਅਵੇਅਰਨੈਸ ਜਿੱਥੇ ਕਿਤੇ ਵੀ ਕਿਸੇ ਕੋਲ ਸੀਗੀ, ਉਹਨੇ ਦਿੱਤੀ ਆ। ਸੋ ਐਨੂਅਲ ਰਿਪੋਰਟ ਜਿਹੜੀ ਅਲਬਰਟਾ ਹੈਲਥ ਦੀ ਆਈ ਆ, ਉਹਦੇ ਵਿੱਚ ਜਿਹੜੇ ਦੱਸੇ ਜਾ ਰਹੇ ਆ ਕਿ ਐਚ I we cases ਲਗਭਗ ਦੁੱਗਣੇ ਹੋ ਗਏ ਆ ਵੀਹ ਸੌ ਉੱਨੀ ਤੱਕ ਤੇ ਤਿਹੱਤਰ ਪਰਸੈਂਟ ਵਾਧਾ ਦੱਸਿਆ ਜਾ ਰਿਹਾ ਵੀਹ ਸੌ ਬਾਈ ਤੇ ਵੀਹ ਸੌ ਤੇਈ ਦੇ ਵਿੱਚ। ਸੋ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਮੱਸਿਆ ਨੂੰ ਹੱਲ ਕਰਨਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।